ਅੱਗੇ ਲੋਟੇ ਹੁੰਦੇ ਸੀ, ਅਸੀਂ ਗੱਡਿਆਂ ਨਾਲ ਰੱਖਦੇ ਸੀ ਆ ਖੂਹਾਂ ਵੇਲੇ ਦੀ, ਜਾਣੀ ਚਾਲੀ ਸਾਲ ਪਹਿਲਾਂ ਦੀ ਗੱਲ ਆ, ਪਾਣੀ ਪੀਣ ਨੂੰ ਜਦੋਂ ਲਾਂਗਾ ਢੋਂਦੇ ਸੀ। ਉਹ ਹੁੰਦਾ ਖੱਦਰ ਜੇ ਦਾ ਹੁੰਦਾ ਬੁਣਿਆ ਵਿਆ, ਧੁੱਪੇ ਧਰਦੇ ਪਾਣੀ ਓਨਾ ਹੀ ਠੰਡਾ ਹੋਊ, ਨਾ ਪਾਣੀ ਡੁੱਲੇ ਨਾ ਸਿੰਮੇ। ਉਹਦੇ ਲੱਕ ਨਾਲ ਬੰਨਿਆ ਵਿਆ ਉਹ, ਤੇ ਝੋਲੇ ਦੇ ਵਿੱਚ ਐਡਾ ਬਾਟਾ। ਬਾਟੇ ਅੱਗੇ ਹੁੰਦੇ ਸੀ ਬਾਹਲਾ ਤਕੜੇ ਘਰ ਦੇ ਭਾਵੇਂ ਹੋਣ, ਨਹੀਂ ਭਾਂਡੇ ਅੱਗੇ ਦੱਸਦੇ ਆ, ਭਾਂਡੇ ਮਿੱਟੀ ਦੇ ਹੁੰਦੇ ਸੀ। ਉਹਨੇ ਝੋਲੇ ਦੇ ਵਿੱਚੋਂ ਐਡਾ ਬਾਟਾ ਕੱਢਿਆ ਮਿੱਟੀ ਦਾ, ਕੱਢ ਕੇ ਤੇ ਉਹਨੇ ਪਾਣੀ ਪਾਇਆ, ਉਹਦਾ ਚੇਤੀ ਪੁੱਛਿਆ ਜਾਣ ਦਾ। ਉਹਨਾਂ ਨੇ ਤਲਵਾਰ ਦੇਤੀ ਤਿੱਖੀ ਕਰਕੇ, ਰਾਜੇ ਨੇ ਫੜ ਲਈ ਨੰਗੀ ਕਰਕੇ ਐਂ ਸਾਹਮਣੇ ਬੈਠਾ। ਕਿਉਂ ਗੁੱਸੇ ਦੇ ਵਿੱਚ ਉੱਠਿਆ ਦਾ ਰਾਜਾ ਲੈ ਕੇ ਕਿਰਪਾਨ ਉਹਦੇ ਕੰਨੀ ਨੂੰ। ਜੇ ਨਾ ਬੋਲਦਾ ਤਾਂ ਉਹਨੇ ਵੀ ਕੋਈ ਦੱਸਣਾ ਹੀ ਸੀ ਵੀ ਮੈਂ ਤਾਂ ਤੈਨੂੰ ਪਰਤਿਆਉਂਦਾ ਸੀ, ਮੁੰਡਾ ਮੇਰੇ ਕੋਲੇ ਆ। ਤੇ ਜਦੋਂ ਲੈ ਕੇ ਕਿਰਪਾਨ ਉੱਧਰ ਨੂੰ ਤੁਰਿਆ ਤੇ ਗੱਲ ਯਾਦ ਆਈ, ਉਹ ਦਿਮਾਗ ਜਿੱਥੇ ਡਿੱਗਿਆ ਪਿਆ ਸੀ ਬੇਸੁਰਤ ਹੋਇਆ ਤੱਤੇ ਰੇਤੇ ਤੇ, ਉਹ ਗੱਲ ਚੇਤੇ ਆ ਗਈ, ਮਨਾ ਤੂੰ ਤੇਰੇ ਮੂੰਹ 'ਚ ਪਾਣੀ ਪਾਇਆ ਨਹੀਂ, ਤੂੰ ਮਰੇ ਨੂੰ ਬਚਾਇਆ, ਤੂੰ ਅੱਜ ਸਿਰ ਕਿਵੇਂ ਵੱਢਦਾ ਇਹਦਾ। ਕਿਰਪਾਨ ਮਾਰੀ ਚਲਾ ਕੇ ਤੇ ਨਾਲੇ ਮਾਰੀ ਧਾ ਤੇ ਜੱਟ ਦੇ ਪੈਰੀਂ ਜੱਟ ਗਿਆ। ਆਂਹਦਾ ਠੀਕ ਆ, ਭਾਵੇਂ ਤੇ ਮੇਰਾ ਮੁੰਡਾ ਮਾਰਤਾ, ਪਰ ਮੈਂ ਤੇਰਾ ਗੁਣ ਨਹੀਂ ਭੁਲਾਉਂਦਾ। ਉਹ ਆਂਹਦਾ ਗੁਣ ਨਹੀਂ ਭੁਲਾਉਂਦਾ, ਮੁੰਡਾ ਵੀ ਮੇਰੇ ਕੋਲ ਆ, ਮੈਂ ਵੀ ਤੈਨੂੰ ਦੇਂਦਾ ਸੀ, ਮੁੰਡਾ ਹੀ ਮੇਰਾ ਸਾਂਭਿਆ ਹੋਇਆ। ਇਹ ਜਾਣੀ ਇਹ ਮਤਲਬ ਆ ਵੀ ਇਹ ਬੰਦਾ ਗੁਣ ਕਰਦੇ ਨਾ, ਗੁਣ ਛੇਤੀ ਭੁਲਾਉਣਾ ਨਹੀਂ ਚਾਹੀਦਾ। ਰਾਜੇ ਨੇ ਕਚਹਿਰੀ ਲਾਈ, ਲਾ ਕੇ ਕਚਹਿਰੀ ਤੇ ਪੂਰਾ ਕੰਮ ਅੱਡੋ ਅੱਡੀ ਵਾਲਾ ਚੱਲ ਪਿਆ ਸਾਰਿਆਂ ਦਾ ਤੇ ਮਨ ਬਣ ਗਿਆ। ਰਾਜਾ ਸ਼ਿਕਾਰ ਨੂੰ ਚੱਲ ਗਏ।
ਠੀਕ ਹੈ ਜੀ।
ਉਹਨਾਂ ਨੂੰ ਕਹਿੰਦਾ ਵੀ ਕਚਹਿਰੀ ਬੰਦ ਕਰੋ, ਸ਼ਿਕਾਰ ਨੂੰ ਚੱਲ ਗਏ। ਇੱਕ ਤਾਂ ਰਾਜਾ, ਇੱਕ ਖੋਜਾ। ਖੋਜੇ ਚਾਰ ਹੁੰਦੇ ਆ ਜਿਹੜੇ ਗੱਲ ਖੋਜ ਕੱਢ ਕੇ ਰਾਜੇ ਨੂੰ ਦੱਸਦੇ ਆ।
ਠੀਕ ਹੈ।
ਇੱਕ ਰਾਜਾ, ਇੱਕ ਖੋਜਾ, ਇੱਕ ਵਜ਼ੀਰ, ਇੱਕ ਸਲਾਹਕਾਰ।
ਠੀਕ ਹੈ ਜੀ।
ਇਹ ਚਾਰੇ ਜਾਣੇ ਸ਼ਿਕਾਰ ਨੂੰ ਚੜ੍ਹ ਗਏ। ਜਾ ਕੇ ਤਬੇਲੇ ਚੋਂ ਲੈ ਘੋੜੇ ਕੱਸ ਕੇ ਪਾ ਕੇ, ਤੈਰੂ ਕੱਸ ਕੇ ਕੱਠ ਪੁੜੀਆਂ ਨੇ ਚੜ੍ਹ ਗਏ। ਚੜ੍ਹੇ ਵੇ ਕੁਦਰਤ ਮਹਾਰਾਜ ਦੀ, ਜਾਂਦਿਆਂ ਨੂੰ ਗਾਹਾਂ ਮੂਹਰੇ ਹਰਨਾਂ ਦੀ ਡਾਰ ਨਿਕਲ ਆਈ। ਡਾਰ ਨਿਕਲ ਆਈ ਤੇ ਇਹਨਾਂ ਨੇ ਜਿਵੇਂ ਬਾਲੇ ਘੋੜੇ ਵਿੱਚ ਉਹ ਚਾਰੇ ਖਿੰਡ ਗਏ। ਕੋਈ ਕਿਸੇ ਪਾਸੇ ਨਿਕਲ ਗਿਆ, ਕੋਈ ਕਿਸੇ ਪਾਸੇ, ਖੋਜਾ ਕਿਸੇ ਪਾਸੇ, ਰਾਜਾ ਕਿਸੇ ਪਾਸੇ। ਰਾਜੇ ਦਾ ਘੋੜਾ ਲੰਘਿਆ, ਬਹੁਤ ਦੂਰ ਨਿਕਲ ਗਿਆ, ਕਰਕੇ ਜੰਗਲ ਪਾਰ ਤੇ ਜਮਾਂ ਜਾਣੀ ਮਾਰੂਥਲ ਦੇ ਵਿੱਚ ਜਾ ਵੜਿਆ। ਜੋ ਮਾਰੂਥਲ ਦੇ ਵਿੱਚ ਜਾ ਵੜਿਆ, ਉੱਥੇ ਜਾ ਕੇ ਹਰਨ ਤਾਂ ਵੀ ਥਿਆਇਆ ਇਹਨੂੰ ਤੇ ਤੇਹ ਲੱਗੀ ਬਾਹਲੀ ਬਾਹਲੀ। ਤੇ ਇੱਧਰੋਂ ਤਾਂ ਰਾਜਾ ਆਇਆ ਸੀ, ਰਾਜੇ ਨੇ ਇਹਨੂੰ ਚੱਕਤਾ ਘੋੜਾ। ਚਾਰ ਪੰਜ ਮੀਲ ਇੱਧਰ ਨੂੰ ਚੱਕਿਆ, ਪਾਣੀ ਨਾ ਮਿਲਿਆ। ਫੇਰ ਆ ਕੇ ਇੱਧਰਲੀ ਸਾਈਡ ਨੂੰ ਚੱਕਦਾ ਵੀ ਇੱਧਰ ਕਿਤੋਂ ਕੋਈ ਤਲਾਅ ਤੱਪਾ ਜਾਂ ਕੋਈ ਛੱਪੜ, ਕਿਤੋਂ ਪਾਣੀ ਸੋਮਾ ਕੁਛ ਮਿਲੂਗਾ ਹੀ, ਨਾ ਮਿਲਿਆ। ਫੇਰ ਤੀਜੀ ਨੂੰ ਚੱਕਤਾ, ਨਾ ਮਿਲਿਆ। ਉੱਥੋਂ ਜਦੋਂ ਮੁੜ ਕੇ ਆਇਆ ਤਾਂ ਮੂਹਰੇ ਬੜੀ ਛਾਂ ਤੇ ਰਾਜਾ ਹੀ ਡਿੱਗਣ ਵਾਲਾ, ਫੁੜਕਣ ਵਾਲਾ, ਤੇ ਡਿੱਗਦਾ ਡਿੱਗਦਾ ਤੇ ਘੋੜਾ ਕਢਿਆ ਕੇ ਤੇ ਥੱਲੇ ਬਹਿ ਗਿਆ ਛਾਵੇਂ। ਤੱਤਾ ਰੇਤਾ ਵਗੇ, ਊਂ ਛਾਂ ਸੀ, ਲੋ ਵਗੇ, ਬਹਿਣ ਸਾਰ ਹੀ ਰਾਜਾ ਦਾ ਬੇਹੋਸ਼ ਹੋ ਕੇ ਤੇ ਲਿਟ ਗਿਆ ਤੇ ਘੋੜਾ ਕੋਲੇ ਖੜਾ। ਇੱਕ ਮੁੰਡਾ ਜ਼ਿਮੀਂਦਾਰਾਂ ਦਾ ਮੱਝਾਂ ਗਾਈਆਂ ਚਾਰਦਾ, ਉਹਦੇ ਕਿਤੇ ਦੂਰੋਂ ਨਿਗਾਹ ਪੈ ਗਿਆ ਘੋੜਾ। ਆਂਹਦਾ ਵੀ ਹੋ ਘੋੜਾ ਖੜਾ, ਬੰਦਾ ਕੋਈ ਦੀਂਹਦਾ ਨਹੀਂ। ਉਹਨੇ ਜਿਉਂ ਹੌਲੀ ਹੌਲੀ ਮਾਲ ਹੱਕਿਆ ਤੇ ਉਹਦੇ ਨੇੜੇ ਆ ਕੇ ਦੇਖਿਆ ਤੇ ਰਾਜਾ ਬਸੁਰਤ ਪਿਆ, ਦੇਖਿਆ ਜਮੇ ਹੀ ਨਾ। ਉਹਦੇ ਅੱਗੇ ਲੋਟੇ ਹੁੰਦੇ ਸੀ, ਅਸੀਂ ਗੱਡਿਆਂ ਨਾਲ ਰੱਖਦੇ ਸੀ ਆ ਖੂਹਾਂ ਵੇਲੇ ਦੀ, ਜਾਣੀ ਚਾਲੀ ਸਾਲ ਪਹਿਲਾਂ ਦੀ ਗੱਲ ਆ, ਪਾਣੀ ਪੀਣ ਨੂੰ ਜਦੋਂ ਲਾਂਗਾ ਢੋਂਦੇ ਸੀ, ਉਹ ਹੁੰਦਾ ਖੱਦਰ ਜੇ ਦਾ ਹੁੰਦਾ ਬੁਣਿਆ ਵਿਆ, ਧੁੱਪੇ ਧਰਦੇ ਪਾਣੀ ਓਨਾ ਹੀ ਠੰਡਾ ਹੋਊ, ਨਾ ਪਾਣੀ ਡੁੱਲੇ ਨਾ ਸਿੰਮੇ। ਉਹਦੇ ਲੱਕ ਨਾਲ ਬੰਨ੍ਹਿਆ ਵਿਆ ਉਹ, ਤੇ ਝੋਲੇ ਦੇ ਵਿੱਚ ਐਡਾ ਬਾਟਾ, ਬਾਟੇ ਅੱਗੇ ਹੁੰਦੇ ਸੀ ਬਾਹਲਾ ਤਕੜੇ ਘਰ ਦੇ ਭਾਵੇਂ ਹੋਣ, ਨਹੀਂ ਭਾਂਡੇ ਅੱਗੇ ਦੱਸਦੇ ਆ ਭਾਂਡੇ ਮਿੱਟੀ ਦੇ ਹੁੰਦੇ ਸੀ। ਉਹਨੇ ਝੋਲੇ ਦੇ ਵਿੱਚੋਂ ਐਡਾ ਬਾਟਾ ਕੱਢਿਆ ਮਿੱਟੀ ਦਾ, ਕੱਢ ਕੇ ਤੇ ਉਹਨੇ ਪਾਣੀ ਪਾਇਆ, ਪਾਣੀ ਪਾ ਕੇ ਰਾਜੇ ਦੇ ਬੁੱਲ੍ਹਾਂ ਤੇ ਲਾਇਆ, ਛਿੜਕੇ ਮਾਰੇ ਮੂੰਹ ਤੇ, ਫੇਰ ਬੁੱਲ੍ਹਾਂ ਜਿਹਾ ਲਾਇਆ ਤੇ ਬੁੱਲ੍ਹ ਜੇ ਹਿਲਾਏ, ਦੋ ਘੁੱਟਾਂ ਲੰਘੀਆਂ ਤੇ ਰਾਜਾ ਕੰਨ ਜੇ ਫੜ ਕੇ ਤੇ ਬਹਿ ਗਿਆ। ਉਹਨੇ ਫੜਾਇਆ ਤੇ ਰਾਜੇ ਨੇ ਪੀ ਲਿਆ। ਪੀ ਕੇ ਤੇ ਰਾਜੇ ਨੂੰ ਸੁਰਤ ਆ ਗਈ, ਨਿਗਾਹ ਮਾਰੀ ਵੀ ਮਾਲ ਵਾਲਾ ਮੁੰਡਾ। ਹੁਣ ਫੇਰ ਉਹਨੇ ਭਰਿਆ, ਪੀਣ ਲੱਗਿਆ। ਉਹ ਮੁੰਡਾ ਕਹਿੰਦਾ ਹੌਲੀ ਹੌਲੀ ਪੀ, ਪਾਣੀ ਬਥੇਰਾ। ਦੋ ਬਾਟੇ ਪੀ ਲਏ, ਦੋ ਬਾਟੇ ਪੀ ਕੇ ਐਨ ਪੂਰਾ ਗਿੱਦੜਾਂ ਵਾਂਗੂ ਸਰੀਰ ਝਾੜ ਕੇ ਕਹਿੰਦਾ ਵੀ ਮੈਂ ਹੁਣ ਠੀਕ ਹਾਂ। ਜਮਾਂ ਜਾਣੀ ਮਰਿਆ ਵਿਆ ਹੀ ਸੀ, ਅੱਧ ਮੋਇਆ ਹੋਇਆ ਪਿਆ ਸੀ। ਰਾਜਾ ਉਹਨੂੰ ਕਹਿੰਦਾ ਬਈ ਤੈਂ ਬਚਾਈ ਆ ਮੇਰੀ ਜਾਨ, ਬਈ ਬੱਤੀਆਂ ਦੰਦਾਂ ਵਿੱਚੋਂ ਮੰਗ ਕੀ ਮੰਗਦਾ, ਤੈਨੂੰ ਉਹੀ ਪੈਦਾ ਕਰੂੰ। ਉਹ ਆਂਹਦਾ ਜੀ ਮੇਰੇ ਕੋਲ ਬਹੁਤ ਕੁਛ ਆ। ਮਹਾਰਾਜ ਦਾ ਟਾਈਮ ਪਾਸ ਹੋਈ ਜਾਂਦਾ, ਮੈਂ ਆ ਮੇਰੀ ਮਾਂ, ਘਰਾਂ ਵਾਲੀ ਸਾਡਾ ਟਾਈਮ ਲੰਘੀ ਜਾਂਦਾ। ਉਹ ਆਂਹਦਾ ਨਹੀਂ ਯਾਰ ਦੂਸਰਾ ਨਹੀਂ ਜੀ, ਆਂਹਦਾ ਮੈਨੂੰ ਫਿਰ। ਉਹ ਆਂਹਦਾ ਤੀਸਰਾ ਬਚਨ ਆ, ਨਹੀਂ ਆਂਹਦਾ ਮੈਨੂੰ ਲੋੜ ਨਹੀਂ ਕਾਸੇ ਦੀ, ਨਾ ਹੀ ਨਿਕਲ ਗਈ। ਉਹ ਕਹਿੰਦਾ ਚੰਗਾ ਇਉਂ ਕਰੀਂ ਫਿਰ, ਜੇ ਤੈਨੂੰ ਕਦੋਂ ਵੀ ਲੋੜ ਪੈ ਜੇ ਤੇ ਮੇਰੇ ਕੋਲੇ ਆ ਜੀਂ। ਆਂਹਦਾ ਠੀਕ ਆ। ਰਾਜਾ ਘੋੜੇ ਤੇ ਚੜ੍ਹ ਗਿਆ, ਘੋੜੇ ਚੜ੍ਹ ਕੇ ਆਪਦੇ ਰਾਹ 'ਚ ਆ ਗਿਆ। ਉਹ ਵੀ ਖਿੰਡੇ ਖੁੰਡੇ ਹੱਥ ਨੂੰ ਇਕੱਠੇ ਹੋ ਗਏ। ਚੱਲ ਸਾਲ ਦੋ ਕੁ ਲੰਘ ਗਏ, ਦੋ ਕੁ ਸਾਲਾਂ ਬਾਅਦ ਉਹ ਮੁੰਡੇ ਤੇ ਗਰੀਬੀ ਪੈ ਗਈ।
ਅੱਛਾ ਜੀ।
ਜਦੋਂ ਗਰੀਬੀ ਪੈ ਗਈ ਤੇ ਉਹਦੀ ਮਾਂ ਕਹਿੰਦੀ ਵੀ ਪੁੱਤ, ਤੂੰ ਕਹਿੰਦਾ ਸੀ ਵੀ ਰਾਜਾ ਮੈਨੂੰ ਕਹਿੰਦਾ ਵੀ ਲੈ ਕੀ ਮੰਗਣਾ, ਮੰਗ ਕੀ ਮੰਗਣਾ, ਤੂੰ ਉਹ ਤਾਂ ਮੰਗਿਆ ਨਹੀਂ, ਫਿਰ ਤੈਨੂੰ ਉਹ ਕਹਿ ਕੇ ਗਿਆ ਸੀ ਵੀ ਤੂੰ ਆ ਜੀ ਮੇਰੇ ਕੋਲੇ, ਵੀ ਆਪਾਂ ਹੁਣ ਭੁੱਖੇ ਤਿਹਾਏ ਮਰਦੇ ਹਾਂ, ਤੰਗ ਆ, ਵੀ ਤੂੰ ਰਾਜੇ ਕੋਲੇ ਜਾ ਵੜਾ।
ਅੱਛਾ ਜੀ। ਹੂੰ।
ਆਂਹਦਾ ਜਾ ਵੜਦਾ ਵਾਂ।
ਹੂੰ।
ਚੱਲ ਮੁੰਡਾ ਬਈ ਤੁਰ ਗਿਆ। ਇਹ ਖੱਦਰ ਦੇ ਲੀੜੇ ਪਾਏ ਵਿਚਾਰੇ ਨੇ, ਉਹ ਜਿਹੇ ਟੁੱਟੇ ਵੇ ਛਿੱਤਰ,
ਅੱਛਾ ਜੀ।
ਜਾ ਕੇ ਤੇ ਰਾਜੇ ਦੀ ਕਚਹਿਰੀ ਲੱਗੀ ਵੀ ਸੀ।
ਹੂੰ।
ਜਦੋਂ ਗਿਆ ਕਚਹਿਰੀ ਦੇ ਵਿੱਚ ਤੇ ਰਾਜੇ ਨੇ ਦਸਾਂ ਕਰਮਾਂ ਤੋਂ ਸਿਆਣ ਲਿਆ ਵੀ ਮੁੰਡਾ ਆ ਗਿਆ।
ਠੀਕ ਹੈ ਜੀ।
ਉਹਨੇ ਗਿਆ, ਰਾਜੇ ਨੇ ਮਾਰੀ ਛਾਲ, ਤਖਤ ਤੋਂ ਉਤਰਿਆ ਥੱਲਿਓਂ, ਉਤਰ ਕੇ ਤੇ ਜਾ ਕੇ ਜੱਫੀ ਪਾ ਲਈ।
ਠੀਕ ਹੈ ਜੀ।
ਲੋਕ ਝਾਕਣ ਵੀ ਰਾਜੇ ਨੇ ਕਿੱਡਾ, ਓਏ ਇਹਦਾ ਕਿਸੇ ਨੂੰ ਜੱਫੀ ਨਹੀਂ ਪਾਉਂਦਾ, ਕਿਵੇਂ ਜੱਫੀ ਪਾਈ ਰਾਜੇ ਨੇ।
ਹੂੰ।
ਤੇ ਜੱਫੀ ਪਾ ਕੇ ਬਾਹੋਂ ਫੜ ਕੇ ਲਿਆ ਕੇ ਤੇ ਉਹਨਾਂ ਨੂੰ ਹੁਕਮ ਦਿੱਤਾ ਨਾਲ ਛੇਤੀ ਲਿਆਓ ਤਖਤ ਹੋਰ ਚੱਕ ਕੇ।
ਅੱਛਾ ਜੀ।
ਲਿਆ ਕੇ ਕੁਰਸੀ ਡਾਹ ਤੀ। ਕੁਰਸੀ ਡਾਹ ਕੇ ਉਹਨਾਂ ਕਹਿੰਦਾ ਇਉਂ ਕਰੋ, ਤਾਜ ਲਿਆਓ ਚੱਕ ਕੇ ਇੱਕ।
ਠੀਕ।
ਡੱਕਰੇ ਤੇਰੇ ਮੇਰੇ ਵਰਗੇ ਦੋ ਆਏ ਭੱਜ ਕੇ, ਮਹਿਲਾਂ ਚੋਂ ਤਾਜ ਲਗਾਏ।
ਹੂੰ।
ਉਹ ਚੱਕ ਕੇ ਰਾਜ ਉਹ ਤਾਜ ਜ਼ਿਮੀਂਦਾਰ ਦੇ ਮੁੰਡੇ ਦੇ ਸਿਰ ਤੇ ਧਰਤਾ।
ਹੂੰ।
ਧਰ ਕੇ ਉਹਨਾਂ ਨੂੰ ਕਹਿੰਦਾ ਵੀ ਅੱਜ ਤੋਂ ਇਹਨੂੰ ਛੋਟਾ ਬਾਦਸ਼ਾਹ ਕਹਿਣਾ।
ਅੱਛਾ ਜੀ।
ਇਹ ਬਣ ਗਿਆ ਬਾਦਸ਼ਾਹ, ਇਹਨੇ ਮੇਰੀ ਮਰੇ ਦੀ ਜਾਨ ਬਚਾਈ ਆ, ਮੈਨੂੰ ਜਮਾਂ ਮਰੇਵੇ ਨੂੰ। ਇਹ ਇਹ ਅੱਧ ਰਾਜ ਦਾ ਮਾਲਕ ਆ, ਇਹਨੂੰ ਬਾਦਸ਼ਾਹ ਤੋਂ ਬਿਨਾਂ ਕਿਸੇ ਨੇ ਗੱਲ ਨਹੀਂ ਕਰਨੀ।
ਹੂੰ।
ਮਹਿਲ ਦੇ ਤੇ ਆਂਹਦਾ ਇਉਂ ਕਰ, ਹੁਣ ਤਬੇਲਾ ਜੋੜਤਾ, ਨਾਲ ਬੈਠ, ਨਾਲੇ ਆਵਦਾ ਮਾਂ ਨੂੰ, ਨਾਲੇ ਆਪਦੇ ਘਰਾਂ ਵਾਲੀ ਨੂੰ, ਜਵਾਕ ਜੱਲਾ ਜਿਹੜਾ ਆਪਦਾ ਲਿਆ ਲਿਆ ਕੇ ਮਹਿਲਾਂ 'ਚ ਛੱਡ।
ਠੀਕ ਹੈ ਜੀ।
ਉਹਨੇ ਭਾਈ ਤਬੇਲੇ ਤੇ ਬੈਠਾ, ਆ ਕੇ ਆਵਦੀ ਮਾਂ ਨੂੰ ਲੈ ਗਿਆ, ਘਰਾਂ ਨੂੰ ਲੈ ਗਿਆ, ਜਵਾਕਾਂ ਨੂੰ ਲੈ ਗਿਆ, ਮਹਿਲਾਂ 'ਚ ਰਹਿਣ ਲੱਗ ਗਏ। ਉਹਦੇ ਸੀ ਇੱਕ ਛੋਟਾ ਜਿਹਾ ਜਵਾਕ ਰਾਜੇ ਦੇ, ਇੱਕੋ ਹੀ ਮੁੰਡਾ।
ਅੱਛਾ ਜੀ।
ਉਹਨੂੰ ਤੜਕਿਓਂ ਲੈ ਆਇਆ ਕਰੇ, ਸਾਰੀ ਦਿਹਾੜੀ ਮਹਿਲਾਂ 'ਚ ਰੱਖਿਆ ਕਰੇ ਤੇ ਆਥਣੇ ਛੱਡ ਆਇਆ ਕਰੇ।
ਠੀਕ ਹੈ ਜੀ।
ਇੱਕ ਦਿਨ ਉਹਦੇ ਚਿੱਤ 'ਚ ਆਈ
ਹੂੰ।
ਵੀ ਮੈਨੂੰ ਰਾਜ ਤਾਂ ਦੇਤਾ ਇਹਨੇ, ਭਲਾ ਭਲਾ ਪਰਤਿਆ ਕੇ ਦੇਖੀਏ ਰਾਜੇ ਨੂੰ ਵੀ ਗੁਣ ਯਾਦ ਆ ਕਿ ਨਹੀਂ ਗੁਣ।
ਹੂੰ।
ਭਲਿਆ ਮਾਨਸਾ, ਗੁਣ ਤਾਂ ਤੈਨੂੰ ਐਡਾ ਰਾਜ ਦੇਤਾ, ਯਾਦ ਕਰਕੇ ਹੀ ਰਾਜ ਦਿੱਤਾ।
ਹੂੰ।
ਉਹਨੇ ਕੀ ਕੀਤਾ, ਉਹਦਾ ਮੁੰਡਾ ਲਕੋ ਚੱਕ ਲਿਆ ਰਾਜੇ ਦਾ।
ਅੱਛਾ ਜੀ।
ਚੱਕ ਕੇ ਮੁੰਡਾ ਤੇ ਪੈ ਗਿਆ ਰੌਲਾ ਭਾਈ ਸਾਰੇ ਸ਼ਹਿਰ ਦੇ ਵਿੱਚ, ਰਾਜੇ ਦਾ ਮੁੰਡਾ ਨਹੀਂ ਥਿਆਉਂਦਾ, ਪੁਲਿਸ ਤੇ ਫੌਜ ਭਾਲਦੀ ਤੁਰੀ ਫਿਰੇ, ਕੋਈ ਪਤਾ ਨਾ ਲੱਗੇ।
ਹੂੰ।
ਇਹਨੇ ਉਹਦੇ ਜਿਹੜੇ ਟੂਮਾਂ ਪਾਈਆਂ ਵੀਆਂ ਸੀ, ਉਹ ਟੂਮਾਂ ਲਾਹ ਲਈਆਂ।
ਅੱਛਾ ਜੀ।
ਅੱਠਵੇਂ ਦਿਨ ਉਹ ਸੁਨਿਆਰੇ ਕੋਲੇ ਜਾ ਵੜਿਆ ਜਿਹਨੇ ਬਣਾਈਆਂ ਸੀ।
ਹੂੰ।
ਉਹਨੂੰ ਕਹਿੰਦਾ ਵੀ ਆਹ ਟੂਮਾਂ ਲੈ ਲਾ, ਮੁੱਲ ਵੇਚਣੀਆਂ ਮੈਂ। ਉਹ ਆਂਹਦਾ ਤਾਂ ਮੇਰੀਆਂ ਬਣਾਈਆਂ, ਰਾਜੇ ਦਾ ਮੁੰਡਾ ਚੱਕਿਆ ਵਾ ਗੁੰਮ ਤੇਰੇ ਕੋਲੇ ਆ, ਮੈਂ ਤਾਂ ਰੌਲਾ ਪਾਉਣਾ। ਉਹਨੂੰ ਆ ਰੌਲਾ ਨਾ ਪਾ, ਅੱਧ ਲੈ ਲਈਂ।
ਅੱਛਾ ਜੀ।
ਉਹ ਆਂਹਦਾ ਮੈਂ ਅੱਧ ਵੀ ਨਹੀਂ ਲੈਣਾ। ਉਹ ਆਂਹਦਾ ਸਾਰੀਆਂ ਹੀ ਰੱਖ ਲਾ, ਰੌਲਾ ਨਾ ਪਾ। ਉਹ ਆਂਹਦਾ ਮੈਂ ਤਾਂ ਰੌਲਾ ਪਾਊਂਗਾ। ਉਹਨੇ ਰਿਪੋਰਟ ਦਿੱਤੀ, ਦੇਖ ਤੇ ਉਦੋਂ ਹੀ ਆਏ ਤੇ ਫੜ ਲਿਆ। ਫੜ ਕੇ ਹੱਥਕੜੀ ਲਾ ਲਈ, ਸਾਰੇ ਸ਼ਹਿਰ ਦੇ ਵਿੱਚ ਲਾਲਾ ਲਾਲਾ ਹੋ ਗਈ। ਛੋਟੇ ਬਾਦਸ਼ਾਹ ਨੇ ਰਾਜੇ ਦਾ ਮੁੰਡਾ ਮਾਰਤਾ, ਛੋਟੇ ਬਾਦਸ਼ਾਹ ਨੇ ਰਾਜੇ ਦਾ ਮੁੰਡਾ ਮਾਰਤਾ।
ਹੂੰ।
ਬਾਦਸ਼ਾਹ ਨੂੰ ਵੀ ਆ ਪਤਾ ਲੱਗਿਆ, ਬਾਦਸ਼ਾਹ ਵੀ ਇਸ ਗੱਲ ਤੇ ਹੈਰਾਨ ਹੋ ਗਿਆ।
ਹੂੰ।
ਲਿਆਓ ਵੀ ਕਚਹਿਰੀ 'ਚ।
ਅੱਛਾ ਜੀ।
ਕਚਹਿਰੀ 'ਚ ਲੈ ਗਏ, ਲਿਜਾ ਕੇ ਤੇ ਐਂ ਬੁਹਾ ਲਿਆ।
ਹੂੰ।
ਬੁਹਾ ਕੇ ਬਾਦਸ਼ਾਹ ਕਹਿੰਦਾ ਵੀ ਤਲਵਾਰ ਲਿਆਓ ਤਿੱਖੀ ਕਰਕੇ ਚੰਗੀ। ਉਹਦਾ ਚੇਤੀ ਪੁੱਛਿਆ ਜਾਣ ਦਾ। ਉਹਨਾਂ ਨੇ ਤਲਵਾਰ ਦੇਤੀ ਤਿੱਖੀ ਕਰਕੇ, ਰਾਜੇ ਨੇ ਫੜ ਲਈ ਨੰਗੀ ਕਰਕੇ, ਐਂ ਸਾਹਮਣੇ ਬੈਠਾ। ਕਿਉਂ ਗੁੱਸੇ ਦੇ ਵਿੱਚ ਉੱਠਿਆ ਦਾ ਰਾਜਾ ਲੈ ਕੇ ਕਿਰਪਾਨ ਉਹਦੇ ਕੰਨੀ ਨੂੰ। ਜੇ ਨਾ ਬੋਲਦਾ ਤਾਂ ਉਹਨੇ ਵੀ ਕੋਈ ਦੱਸਣਾ ਹੀ ਸੀ ਵੀ ਮੈਂ ਤਾਂ ਤੈਨੂੰ ਪਰਤਿਆਉਂਦਾ ਸੀ, ਮੁੰਡਾ ਮੇਰੇ ਕੋਲੇ ਆ।
ਹੂੰ।
ਤੇ ਜਦੋਂ ਲੈ ਕੇ ਕਿਰਪਾਨ ਉੱਧਰ ਨੂੰ ਤੁਰਿਆ ਤੇ ਗੱਲ ਯਾਦ ਆਈ, ਉਹ ਦਿਮਾਗ ਜਿੱਥੇ ਡਿੱਗਿਆ ਪਿਆ ਸੀ ਬੇਸੁਰਤ ਹੋਇਆ ਤੱਤੇ ਰੇਤੇ ਤੇ, ਉਹ ਗੱਲ ਚੇਤੇ ਆ ਗਈ, ਮਨਾ ਤੂੰ ਤੇਰੇ ਮੂੰਹ 'ਚ ਪਾਣੀ ਪਾਇਆ ਨਹੀਂ, ਤੂੰ ਮਰੇ ਨੂੰ ਬਚਾਇਆ, ਤੂੰ ਅੱਜ ਸਿਰ ਕਿਵੇਂ ਵੱਢਦਾ ਇਹਦਾ? ਕਿਰਪਾਨ ਮਾਰੀ ਚਲਾ ਕੇ ਤੇ ਨਾਲੇ ਮਾਰੀ ਧਾਹ ਤੇ ਜੱਟ ਦੇ ਪੈਰੀਂ ਜਾ ਡਿੱਗਿਆ।
ਅੱਛਾ।
ਆਂਹਦਾ ਠੀਕ ਆ, ਭਾਵੇਂ ਤੈਂ ਮੇਰਾ ਮੁੰਡਾ ਮਾਰਤਾ, ਪਰ ਮੈਂ ਤੇਰਾ ਗੁਣ ਨਹੀਂ ਭੁਲਾਉਂਦਾ। ਉਹ ਆਂਹਦਾ ਗੁਣ ਨਹੀਂ ਭੁਲਾਉਂਦਾ, ਮੁੰਡਾ ਵੀ ਮੇਰੇ ਕੋਲ ਆ, ਮੈਂ ਵੀ ਤੈਨੂੰ ਦੇਂਹਦਾ ਸੀ, ਮੁੰਡਾ ਹੀ ਮੇਰਾ ਸਾਂਭਿਆ ਹੋਇਆ। ਇਹ ਜਾਣੀ ਇਹ ਮਤਲਬ ਆ ਵੀ ਇਹ ਬੰਦਾ ਗੁਣ ਕਰਦੇ ਨਾ, ਗੁਣ ਛੇਤੀ ਭੁਲਾਉਣਾ ਨਹੀਂ ਚਾਹੀਦਾ।